ਓਕੇ, ਤਾਂ ਸਾਡਾ ਹੁਣ ਦਾ ਟੌਪਿਕ ਜਿਹੜਾ ਅੱਜ ਦਾ ਹੈ, ਉਹ ਕਿਹੜਾ ਹੈ? ਪੰਜਾਬੀ ਵਿਆਕਰਣ ਅਸੀਂ ਕਰ ਰਹੇ ਹਾਂ। ਤਾਂ ਪੰਜਾਬੀ ਵਿਆਕਰਣ ਦੇ ਵਿੱਚ ਅਸੀਂ ਅੱਜ ਕਰਾਂਗੇ ਯੋਜਕ। ਯੋਜਕ ਕੀ ਹੁੰਦਾ ਹੈ ਜਾਂ ਇਸ ਦੀਆਂ ਕੀ ਕਿਸਮਾਂ ਨੇ ਜਾਂ ਇਹ ਕੀ ਇਹਦਾ ਪੰਜਾਬੀ ਵਿਆਕਰਣ ਦੇ ਵਿੱਚ ਕੀ ਜਿਹੜਾ ਹੈ ਇਸ ਦਾ ਮਹੱਤਵ ਹੈ ਜਾਂ ਕੀ ਸਥਾਨ ਰੱਖਦਾ ਹੈ। ਚਲੋ ਤਾਂ ਅਸੀਂ ਕਰਦੇ ਹਾਂ ਯੋਜਕ। ਯੋਜਕ ਕੀ ਹੁੰਦੇ ਆ? ਯੋਜਕ ਦਾ ਸ਼ਾਬਦਿਕ ਅਰਥ ਕੀ ਹੈ? ਜੋੜਨਾ ਜਾਂ ਜੋੜਨ ਵਾਲਾ। ਕੀ ਹੈ ਸ਼ਾਬਦਿਕ ਅਰਥ ਇਸ ਦਾ? ਕੀ ਹੈ? ਜੋੜਨਾ ਜਾਂ ਫਿਰ ਜੋੜਨ ਵਾਲਾ। ਦੋ ਜਾਂ ਦੋ ਤੋਂ ਵੱਧ ਸ਼ਬਦਾਂ ਜਾਂ ਵਾਕਾਂ ਨੂੰ ਆਪਸ ਵਿੱਚ ਜੋੜਨਾ। ਕੀ ਹੈ? ਦੋ ਜਾਂ ਦੋ ਤੋਂ ਵੱਧ ਜਿਹੜੇ ਸ਼ਬਦ ਨੇ ਜਾਂ ਫਿਰ ਵਾਕ ਨੇ, ਉਹਨਾਂ ਨੂੰ ਕੀ ਹੈ? ਆਪਸ ਦੇ ਵਿੱਚ ਜੋੜਨਾ। ਜਿਹੜੇ ਸ਼ਬਦ ਵਾਕ ਵਿੱਚ ਕੀ ਹੈ? ਜਿਹੜੇ ਸ਼ਬਦ ਵਾਕ ਵਿੱਚ ਦੋ ਸ਼ਬਦਾਂ, ਵਾਕ ਅੰਸ਼ਾਂ ਜਾਂ ਵਾਕਾਂ ਨੂੰ ਆਪਸ ਵਿੱਚ ਜੋੜਨ। ਠੀਕ ਹੈ, ਕਿ ਜਿਹੜੇ ਸ਼ਬਦ ਕੀ ਹੈ ਦੋ ਸ਼ਬਦਾਂ ਨੂੰ, ਵਾਕ ਅੰਸ਼ਾਂ ਨੂੰ ਜਾਂ ਫਿਰ ਕਿੰਨਾਂ ਨੂੰ, ਵਾਕਾਂ ਨੂੰ ਆਪਸ ਵਿੱਚ ਜੋੜਨ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਯੋਜਕ ਕਹਿੰਦੇ ਆ, ਜਾਂ ਫਿਰ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਯੋਜਕ ਕਿਹਾ ਜਾਂਦਾ ਹੈ। ਓਕੇ, ਤੇ ਇਸ ਦੇ ਵਿੱਚ ਦੇਖੋ ਕੁਝ ਉਦਾਹਰਣ ਨੇ, ਉਹ ਆਪਾਂ ਕਰਦੇ ਹਾਂ। ਹਾਕੀ ਅਤੇ ਕ੍ਰਿਕਟ ਦੋਵੇਂ ਕੀ ਹਨ? ਅੰਤਰਰਾਸ਼ਟਰੀ ਖੇਡਾਂ ਹਨ। ਕੀ ਹੈ? ਹਾਕੀ ਅਤੇ ਕ੍ਰਿਕਟ ਦੋਵੇਂ ਕੀ ਹੈ? ਅੰਤਰਰਾਸ਼ਟਰੀ ਖੇਡਾਂ ਹਨ। ਮੈਨੂੰ ਵਿਸ਼ਵਾਸ ਹੈ ਕਿ, ਕੀ ਹੈ? ਮੈਨੂੰ ਵਿਸ਼ਵਾਸ ਹੈ ਕਿ ਉਹ ਬਿਮਾਰ ਨਹੀਂ ਸਗੋਂ ਬਹਾਨਾ ਕਰਦਾ ਹੈ। ਕਿ ਉਹ ਕਹਿੰਦਾ ਹੈ ਕਿ ਮੈਨੂੰ ਵਿਸ਼ਵਾਸ ਹੈ ਕਿ ਉਹ ਬਿਮਾਰ ਨਹੀਂ ਸਗੋਂ ਬਹਾਨਾ ਕਰਦਾ ਹੈ। ਅੱਗੇ, ਅਸੀਂ ਉਸ ਦੀ ਮਦਦ ਨਹੀਂ ਕਰ ਸਕਦੇ ਕਿਉਂਕਿ ਉਹ ਆਦਮੀ ਬੜਾ ਨਾਸ਼ੁਕਰਾ ਹੈ। ਇਹਦੇ ਵਿੱਚ ਦੇਖੋ ਹਾਕੀ ਅਤੇ ਕ੍ਰਿਕਟ, ਤੇ ਇਹਦੇ ਵਿੱਚ ਅਤੇ ਨੇ ਜੋੜੇ ਨੇ, ਤਾਂ ਅਲੱਗ-ਅਲੱਗ ਵਾਕ ਬਣ ਸਕਦੇ ਸੀਗਾ ਕਿ ਹਾਕੀ ਅੰਤਰਰਾਸ਼ਟਰੀ ਖੇਡ ਹੈ, ਕ੍ਰਿਕਟ ਅੰਤਰਰਾਸ਼ਟਰੀ ਖੇਡ ਹੈ, ਲੇਕਿਨ ਜਿਹੜਾ ਇਹ ਦੋ ਵਾਕਾਂ ਨੂੰ ਇਕੱਠਾ ਹੀ ਕਰ ਦਿੱਤਾ ਗਿਆ ਔਰ ਕਿਹਾ ਗਿਆ ਕਿ ਹਾਕੀ ਤੇ ਕ੍ਰਿਕਟ ਦੋਵੇਂ ਅੰਤਰਰਾਸ਼ਟਰੀ ਖੇਡਾਂ ਹਨ। ਐਵੇਂ ਹੀ ਜਿਹੜਾ ਨੈਕਸਟ ਜਿਹੜਾ ਹੈ ਕੀ ਹੈ? ਮੈਨੂੰ ਵਿਸ਼ਵਾਸ ਹੈ ਕਿ, ਕੀ ਹੈ? ਮੈਨੂੰ ਵਿਸ਼ਵਾਸ ਹੈ ਕਿ ਉਹ ਬਿਮਾਰ ਨਹੀਂ ਸਗੋਂ ਬਹਾਨਾ ਕਰਦਾ। ਤੇ ਇਹਦੇ ਵਿੱਚ ਕੀ ਹੈ? ਉਸਨੇ ਕਿਹਾ ਕਿ ਮੈਨੂੰ ਵਿਸ਼ਵਾਸ ਆ ਕਿ ਉਹ ਬਿਮਾਰ ਨਹੀਂ ਸਗੋਂ ਬਹਾਨਾ ਕਰਦਾ। ਤੇ ਇਹਦੇ ਵਿੱਚ ਦੇਖਿਆ ਜਾਵੇ ਤਾਂ ਕੌਣ ਜੋੜ ਰਿਹਾ? ਕਿ। ਤਾਂ ਕਿ ਕੀ ਹੋਵੇਗਾ? ਯੋਜਕ। ਅਸੀਂ ਉਸ ਦੀ ਮਦਦ ਨਹੀਂ ਕਰ ਸਕਦੇ। ਕੀ ਕਹਿੰਦੇ ਕਿ ਅਸੀਂ ਉਸ ਦੀ ਮਦਦ ਨਹੀਂ ਕਰ ਸਕਦੇ, ਉਹ ਬੜਾ ਆਦਮੀ ਜਿਹੜਾ ਹੈ, ਉਹ ਆਦਮੀ ਬੜਾ ਨਾਸ਼ੁਕਰਾ ਹੈ, ਕਿਉਂਕਿ ਇਸ ਵਿੱਚ ਵੀ ਦੋ ਵਾਕਾਂ ਨੂੰ ਕਿਸਨੇ ਜੋੜਿਆ? ਕਿਉਂਕਿ ਨੇ। ਤੇ ਕਿਉਂਕਿ ਕੀ ਹੋ ਜਾਂਦਾ ਹੈ? ਯੋਜਕ ਹੋ ਜਾਂਦਾ ਹੈ। ਠੀਕ ਹੈ, ਉਪਰੋਕਤ ਵਾਕਾਂ ਵਿੱਚ ਅਤੇ, ਕੇ ਅਤੇ ਕਿਉਂਕਿ ਇਹ ਸ਼ਬਦ ਯੋਜਕ ਹਨ। ਇਹ ਸ਼ਬਦ ਕੀ ਹਨ? ਯੋਜਕ ਹਨ। ਯੋਜਕ ਜਿਹੜੇ ਆ ਉਹ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਤੇ ਦੋ ਪ੍ਰਕਾਰ ਦੇ ਹੁੰਦੇ ਨੇ, ਸਮਾਨ ਯੋਜਕ ਤੇ ਅਧੀਨ ਯੋਜਕ। ਯੋਜਕ ਕਿੰਨੀ ਪ੍ਰਕਾਰ ਦੇ ਹੁੰਦੇ ਨੇ? ਸਮਾਨ ਯੋਜਕ ਤੇ ਅਧੀਨ ਯੋਜਕ। ਕਲੀਅਰ ਹੈ? ਤਾਂ ਦੋ ਤਰ੍ਹਾਂ ਦੇ ਯੋਜਕ ਨੇ।
ਚਲੋ, ਤੇ ਇਹਦੇ ਵਿੱਚ ਸਮਾਨ ਯੋਜਕ ਕਿਹੜੇ ਨੇ, ਪਹਿਲਾਂ ਆਪਾਂ ਉਹ ਕਰ ਲੈਂਦੇ ਆ। ਜਿਹੜੇ ਸ਼ਬਦ ਸਮਾਨ ਜਾਂ ਬਰਾਬਰ ਦੇ ਸ਼ਬਦਾਂ, ਵਾਕੰਸ਼ਾਂ ਜਾਂ ਵਾਕਾਂ ਨੂੰ ਜੋੜਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਤਾਂ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਸਮਾਨ ਯੋਜਕ ਕਿਹਾ ਜਾਂਦਾ ਹੈ। ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਸਮਾਨ ਯੋਜਕ। ਜਿਵੇਂ ਰਾਮ ਅਤੇ ਸ਼ਾਮ ਦਾ ਕੱਦ ਇੱਕੋ ਜਿਹਾ ਹੈ। ਉਹ ਵੀ ਉਹ ਜਿਹੜਾ ਕੀ ਹੈ, ਚਾਹ ਵੀ ਪੀਓ ਤੇ ਰੋਟੀ ਵੀ ਖਾਓ, ਰੋਟੀ ਵੀ ਖਾਓ ਤੇ ਚਾਹ ਵੀ ਪੀਓ, ਹੈ ਨਾ, ਠੀਕ ਹੈ। ਸਮਾਨ ਵਾਕ ਹੋ ਗਏ, ਸਮਾਨ ਸ਼ਬਦ ਹੋ ਗਏ। ਉਹ ਬੁਜ਼ਦਿਲ ਨਹੀਂ ਸਗੋਂ ਬਹਾਦਰ ਹੈ। ਉਹ ਬੁਜ਼ਦਿਲ ਨਹੀਂ ਕੀ ਹੈ? ਸਗੋਂ ਬਹਾਦਰ ਹੈ। ਤੇ ਇਹਦੇ ਵਿੱਚ ਸ਼ਾਮ ਤੇ ਰਾਮ ਨੂੰ ਜਿਹੜਾ ਹੈ ਇੱਕੋ ਜਿਹੇ ਸ਼ਬਦ ਆ। ਦੇਖੋ, ਇੱਥੇ ਕੀ ਕਿਹਾ ਗਿਆ ਸੀਗਾ? ਸਮਾਨ ਜਾਂ ਫਿਰ ਬਰਾਬਰ ਸ਼ਬਦ ਵਾਕੰਸ਼ ਜਾਂ ਵਾਕਾਂ ਨੂੰ ਜੋੜਨ, ਤੇ ਇੱਥੇ ਸਮਾਨ ਸ਼ਬਦਾਂ ਨੂੰ ਜੋੜ ਰਿਹਾ ਹੈ, ਠੀਕ ਹੈ। ਇੱਕੋ ਮਿੱਕੋ ਜਿਹਾ ਹੈ, ਇੱਕੋ ਜਿਹਾ ਹੈ, ਠੀਕ ਹੈ। ਇੱਥੇ ਚਾਹ ਵੀ ਪੀਓ ਤੇ ਰੋਟੀ ਵੀ ਖਾਓ, ਇੱਕੋ ਜਿਹੇ ਵਾਕੰਸ਼ ਨੇ ਇੱਥੇ। ਉਹ ਬੁਜ਼ਦਿਲ ਨਹੀਂ ਸਗੋਂ ਬਹਾਦਰ ਹੈ, ਓਕੇ। ਤੇ ਇਹਦੇ ਵਿੱਚ ਅਤੇ, ਤੇ, ਸਗੋਂ, ਇਹ ਕੀ ਹੋ ਗਿਆ? ਸਮਾਨ ਯੋਜਕ। ਉਸ ਤੋਂ ਬਾਅਦ ਆ ਅਧੀਨ ਯੋਜਕ। ਜਿਹੜੇ ਸ਼ਬਦ ਇੱਕ ਕੀ ਹੈ, ਪ੍ਰਧਾਨ ਉਪਵਾਕ ਨੂੰ ਅਧੀਨ ਉਪਵਾਕ ਜਾਂ ਉਪਵਾਕਾਂ ਨਾਲ ਜੋੜਨ, ਉਹਨਾਂ ਨੂੰ ਅਧੀਨ ਯੋਜਕ ਕਿਹਾ ਜਾਂਦਾ। ਜਿਵੇਂ ਮੈਂ ਤੁਹਾਡੇ ਉੱਤੇ ਪੈਸੇ ਖਰਚ ਕਰਦਾ ਹਾਂ ਤਾਂ ਕਿ ਤੁਸੀਂ ਕੁਝ ਬਣ ਸਕੋ। ਕੀ ਕਿਹਾ ਗਿਆ? ਕਿ ਮੈਂ ਤੁਹਾਡੇ ਉੱਤੇ ਪੈਸੇ ਕੀ ਹੈ, ਖਰਚ ਕਰਦਾ ਤਾਂ ਕਿ ਤੁਸੀਂ ਕੁਝ ਬਣ ਸਕੋ। ਉਸ ਤੋਂ ਅੱਗੇ ਭਾਵ, ਭਾਵੇਂ ਉਹ ਗਰੀਬ ਹੈ ਫਿਰ ਵੀ ਇਮਾਨਦਾਰ ਹੈ। ਬੇਸ਼ੱਕ ਉਹ ਕਹਿੰਦੇ ਕਿ ਜਿਹੜਾ ਇਹ ਗਰੀਬ ਹੈ, ਭਾਵੇਂ ਉਹ ਗਰੀਬ ਹੈ ਫਿਰ ਵੀ ਕੀ ਹੈ, ਇਮਾਨਦਾਰ ਹੈ। ਫਿਰ ਵੀ ਮੈਂ ਜਾਣਦਾ ਹਾਂ ਕਿ ਤੂੰ ਕਿੰਨੇ ਕੁ ਪਾਣੀ 'ਚ ਹੈ, ਕਿ ਉਹਨੇ ਕਿਹਾ ਕਿ ਮੈਂ ਜਾਣਦਾ ਕਿ ਤੂੰ ਕਿੰਨੇ ਕੁ ਪਾਣੀ ਦੇ ਵਿੱਚ ਹੈ, ਓਕੇ। ਉਪਰੋਕਤ ਵਾਕਾਂ ਵਿੱਚ ਤਾਂ ਕਿ, ਫਿਰ ਵੀ, ਕਿ ਆਦਿ ਸ਼ਬਦ ਕੀ ਹੈ? ਅਧੀਨ ਯੋਜਕ ਨੇ। ਚਲੋ, ਹੁਣ ਆਪਾਂ ਇਹਨਾਂ ਦਾ ਜਿਹੜਾ ਵਾ ਕੁਝ ਜਿਹੜੇ ਆ ਅਭਿਆਸ ਕਰ ਲੈਂਦੇ ਆ। ਯੋਜਕ ਕਿਸ ਨੂੰ ਆਖਦੇ ਹਨ? ਕਿੰਨੀ ਪ੍ਰਕਾਰ ਦੇ ਹੁੰਦੇ? ਯੋਜਕ ਜਿਹੜਾ ਹੈ ਉਸ ਕਿਸ ਨੂੰ ਆਖਦੇ? ਜੋੜਨ ਜਾਂ ਜੋੜਨ ਵਾਲੇ ਨੂੰ ਆਖਦੇ ਆ। ਕਿੰਨੀ ਪ੍ਰਕਾਰ ਦੇ ਹੁੰਦੇ? ਦੋ ਤਰ੍ਹਾਂ ਦੇ, ਸਮਾਨ ਯੋਜਕ ਤੇ ਅਧੀਨ ਯੋਜਕ, ਓਕੇ। ਤਾਂ ਜਿਵੇਂ ਰੇਡੀਓ ਤੇ ਟੀਵੀ ਵਿਗਿਆਨ ਦੀਆਂ ਅਦਭੁਤ ਕਾਢਾਂ ਹਨ। ਰੇਡੀਓ ਤੇ ਟੀਵੀ ਇਹ ਕੀ ਹੋ ਗਏ? ਸਮਾਨ ਯੋਜਕ ਅਤੇ ਹਨਾ, ਅਤੇ ਇਸ ਦੇ ਵਿੱਚ ਕੀ ਹੈ? ਯੋਜਕ ਹੈ। ਅੱਗੇ, ਮੋਹਨ ਗਰੀਬ ਹੈ ਪਰ ਉਹ ਬੇਈਮਾਨ ਨਹੀਂ, ਤੇ ਇਹ ਕੀ ਹੋ ਗਿਆ? ਅਧੀਨ, ਹਨਾ। ਮੋਹਨ ਕੀ ਹੈ? ਗਰੀਬ ਤਾਂ ਹੈ ਪਰ ਇਹਦੇ ਵਿੱਚ ਯੋਜਕ ਹੋ ਗਿਆ। ਦਵਿੰਦਰ ਤੇ ਰਵਿੰਦਰ ਸਕੇ ਭਰਾ ਹਨ, ਇਹ ਕੀ ਹੋ ਗਿਆ? ਸਮਾਨ। ਰੀਨਾ ਸਕੂਲ ਨਹੀਂ ਆਈ ਕਿਉਂਕਿ ਉਸਦੀ ਭੈਣ ਬਿਮਾਰ ਹੈ, ਤੇ ਇਹ ਕੀ ਹੋ ਗਿਆ? ਅਧੀਨ। ਉਸਨੇ ਬੱਚਿਆਂ ਦੀ ਟਿਊਸ਼ਨ ਰਖਵਾਈ ਤਾਂ ਕਿ ਉਹ ਪਾਸ ਹੋ ਜਾਣ, ਅਧੀਨ। ਉਹ ਕਮਜ਼ੋਰ ਨਹੀਂ ਸਗੋਂ ਡਰਪੋਕ ਵੀ ਹੈ, ਇਹ ਕੀ ਹੈ? ਅਧੀਨ। ਕਿਵੇਂ? ਇੱਥੇ ਦੇਖੋ, ਕਮਜ਼ੋਰ ਤੇ ਡਰਪੋਕ, ਹਨਾ? ਉਹ ਪੜ੍ਹਾਈ ਕਿੱਥੇ ਵਿੱਚ ਕਮਜ਼ੋਰ ਹੈ, ਪਰੰਤੂ ਨਕਲ ਨਹੀਂ ਕਰਦਾ ਹੈ। ਅਧੀਨ। ਪਿਤਾ ਜੀ ਨੇ ਬੱਚਿਆਂ ਨੂੰ ਕਿਹਾ ਕਿ ਉਹ ਸਮੇਂ ਸਿਰ ਘਰ ਪੁੱਜਣ। ਅਧੀਨ। ਰੋਜ਼ ਦੰਦ ਸਾਫ਼ ਕਰਨਾ ਤੇ ਨਹਾਉਣਾ ਸਿਹਤ ਲਈ ਗੁਣਵਾਨ ਹੈ। ਤੇ ਇਹ ਕਿਹੜਾ ਹੈ? ਸਮਾਨ। ਤੂੰ ਜਾਵੇਂਗਾ ਤਾਂ ਉਹ ਆਵੇਗਾ। ਸਮਾਨ। ਓਕੇ, ਤੇ ਇਹ ਕੀ ਸੀਗਾ? ਯੋਜਕ। ਕਲੀਅਰ?